ਜਤ ਪੰਜ ਤੋੜ ਤੇਗ ਧਾਰ ਲੰਘ ਕੇ ਪੀ ਕੇ ਪੌਲ ਖੰਡੇ ਦਾ, ਪਾਇਆ ਇਹਨੇ ਮੌਤ ਚੋਂ ਅਮਰ ਜੀਵਣਾ ਪੁਜਾਰੀ ਪੀਲੇ ਝੰਡੇ ਦਾ।
ਕਹੇ ਦਸ਼ਮੇਸ਼ ਵੱਖਰੀ ਪਛਾਣ ਏ ਜੱਗ ਤੇ ਬਣਾਉਂਦਾ ਰੂ, ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਓ ਜੀ ਕੱਚਾ ਰੰਗ ਢੋਲ ਕੇ ਖਰੂਦ ਕਰਦੇ ਸਦੀਆਂ ਤੋਂ ਭਾਰਤੀ, ਵਾਸ਼ਨਾ ਦੇ ਚੋਰ ਕਰਦੇ ਗਰਬੜੀ ਬਣੇ ਕਈ ਸ਼ਰਾਰਤੀ।
ਐਪਰ ਇਹ ਸੰਤ ਸੇਵੀ ਹੋਲੀ ਖੇਡ ਕੇ ਲਾਲ ਰੰਗ ਲਾਉਂਦਾ ਰੂ, ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਹੋਲਾ ਤੇ ਮਹੱਲਾ ਆਨੰਦਪੁਰ ਚੱਲੇਗਾ, ਹੋ ਹੋਲਾ ਤੇ ਹੋਲਾ ਤੇ ਮਹੱਲਾ ਆਨੰਦਪੁਰ ਚੱਲੇਗਾ ਗੱਤਕੇ ਦੇ ਰੰਗ ਨਾ, ਨੇਜਾਬਾਜੀ ਘੋੜਿਆ ਸਵਾਰੀ ਕਰਤਬ ਹੋਇ ਅਨੋਖੇ ਢੰਗ ਨਾ।
ਓ ਸੀਸ ਦਸਤਾਰੇ ਅਤੇ ਤੋੜੇ ਚੱਕਰ, ਹੋ ਸੀਸ ਦਸਤਾਰੇ ਅਤੇ ਤੋੜੇ ਚੱਕਰ ਫਰਲੇ ਚਲਾਉਂਦਾ ਰੂ, ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਓ ਜੀ ਖਾਲਸਾਈ ਜਲੂਸ ਕਰਤਬ ਹੋਣਗੇ, ਸ਼ਬਦ ਗਾਏ ਜਾਣਗੇ, ਢੋਲਕੀਆਂ ਛੈਣੇ ਖੜਤਾਲਾਂ ਚਿਮਟੇ ਖੜਕਾਏ ਜਾਣਗੇ।
ਹੋ ਸੰਤ ਸਿਪਾਹੀ ਲੈ ਕੇ ਮਾਲਾ ਖੰਡੇ ਨੂੰ ਆਜ਼ਾਦੀ ਗੀਤ ਗਾਉਂਦਾ ਰੂ, ਆਜ਼ਾਦੀ ਗੀਤ ਗਾਉਂਦਾ ਰੂ, ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਪੰਡੇ ਵਾਂਗੂ ਸੂਰਜ ਨੂੰ ਪਾਣੀ ਦੇਊ ਨਾ ਆਣ ਕੇ ਵਿਸਾਖੀ ਤੇ ਜੀ, ਆਣ ਕੇ ਵਿਸਾਖੀ ਤੇ। ਪੰਡੇ ਵਾਂਗੂ ਸੂਰਜ ਨੂੰ ਪਾਣੀ ਦੇਊ ਨਾ ਆਣ ਕੇ ਵਿਸਾਖੀ ਤੇ। ਅੰਧ ਨਹੀਂ ਏ ਆਤਮਿਕ ਵਿਸ਼ਵਾਸੀ ਹੋਊ ਪਾਈ ਖਲਾਕੀ ਤੇ।
ਹੋ ਚੜ੍ਹਦੀ ਕਲਾ ਚ ਭਲਾ ਸਰਬੱਤ ਦਾ, ਸਰਬੱਤ ਦਾ, ਸਰਬੱਤ ਦਾ।
ਹਾਂਜੀ।
ਚੜ੍ਹਦੀ ਕਲਾ ਚ ਭਲਾ ਸਰਬੱਤ ਦਾ ਸਦਾ ਇਹ ਚਾਹੁੰਦਾ ਰੂ, ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਉਹ ਜੀ ਢੱਡ ਤੇ ਸਰੰਗੀਆਂ ਦੀ, ਢੱਡ ਤੇ ਸਰੰਗੀਆਂ ਦੀ, ਢੱਡ ਤੇ ਸਰੰਗੀਆਂ ਦੀ ਗੂੰਜ ਪਵੇਗੀ, ਜੋਸ਼ ਰਹਿਣੇ ਵੱਜਦੇ। ਕਵੀਆਂ ਕਵੀਸ਼ਰਾਂ ਸ਼ਿੰਗਾਰ ਬੰਨਣੇ, ਦੀਵਾਨ ਰਹਿਣੇ ਸੱਜਦੇ।
ਚੌਹੀ ਪਾਸੇ ਪੰਥ ਦੇ ਜਕਾਰੇ ਗੂੰਜਣੇ, ਵੈਰੀ ਘਬਰਾਉਂਦਾ ਰੂ ਜੀ, ਵੈਰੀ ਘਬਰਾਉਂਦਾ ਰੂ। ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।
ਚੱਲਦੇ ਟੁੱਟ ਨੇ ਲੰਗਰ ਅੱਜ ਵੀ ਹੋ, ਚੱਲਦੇ ਚੱਲਦੇ ਆ ਟੁੱਟ ਨੇ ਲੰਗਰ ਅੱਜ ਵੀ ਵਿੱਚ ਗੁਰੂ ਘਰ ਦੇ। ਤਨ ਮਨ ਧਨ ਗੁਰੂ ਕਾ ਸਮਝ ਕੇ ਸਿੱਖ ਸੇਵਾ ਕਰਦੇ।
ਓ ਮਸਤਾ ਜੋ ਨਿਸ਼ਚਾ ਗੁਰਾਂ ਤੇ ਰੱਖਦਾ ਹੋ, ਮਸਤਾ ਜੋ ਨਿਸ਼ਚਾ ਗੁਰਾਂ ਤੇ ਰੱਖਦਾ, ਉਹ ਮਰਾਦਾ ਪਾਉਂਦਾ ਰੂ,
ਉਹ ਮਰਾਦਾ ਪਾਉਂਦਾ ਰਹੂ।
ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ। ਖਾਲਸਾ ਨਿਆਰਾ ਹੋਲੇ ਤੇ ਵਿਸਾਖੀ ਵੀ ਨਿਆਰੇ ਹੀ ਮਨਾਉਂਦਾ ਰੂ।